ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਕ ਭੂਮੀਏ ਨਾਮ ਦੇ ਚੋਰ ਨੂੰ ਮਿਲੇ ਸੀ। ਤੇ ਉਹ ਨਾ ਵੀ ਭੂਮੀਆ ਕਹਿੰਦਾ ਵੀ ਤੁਸੀਂ ਮੇਰਾ ਨਾ ਵੀ ਚੋਰੀ ਨਾ ਛਡਵਾਓ ਬਾਬਾ ਜੀ, ਬਾਕੀ ਕਹਿੰਦਾ ਜੋ ਕੁਛ ਮਰਜ਼ੀ ਛਡਵਾ ਦਿਓ ਮੈਥੋਂ। ਤੇ ਅੱਗੋਂ ਬਾਬਾ ਜੀ ਕਹਿੰਦੇ ਵੀ ਚਲੋ ਠੀਕ ਹੈ, ਮੈਂ ਕਹਿੰਦਾ ਚੋਰੀ ਨਹੀਂ ਛਡਵਾਉਂਦਾ, ਪਰ ਤਿੰਨ ਸ਼ਰਤਾਂ ਤੈਨੂੰ ਮੇਰੀਆਂ ਮੰਨਣੀਆਂ ਪੈਣਗੀਆਂ। ਉਹ ਕਹਿੰਦਾ ਦੱਸੋ। ਕਹਿੰਦੇ ਪਹਿਲਾ ਹੈਗੀ ਵੀ ਤੂੰ ਸੱਚ ਬੋਲਣਾ ਜਦੋਂ ਵੀ ਬੋਲਣਾ, ਤੇ ਦੂਜਾ ਹੈਗੀ ਸ਼ਰਤ ਵੀ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ, ਤੇ ਤੀਜੀ ਸ਼ਰਤ ਹੈਗੀ ਆ ਵੀ ਕਿਸੇ ਨਾਲ ਗਰੀਬ ਮਾਰ ਹੁੰਦੀ ਵੇਖ ਕੇ ਤੂੰ ਸਾਥ ਜ਼ਰੂਰ ਦੇਣਾ। ਉਹ ਕਹਿੰਦੇ ਠੀਕ ਹੈ ਜੀ, ਚਲੋ ਜੀ। ਅਗਲੇ ਦਿਨ ਭੂਮੀਆ ਜਾਂਦਾ ਮਹਿਲ ਵਿੱਚ ਰਾਜਿਆਂ ਵਾਲੇ ਕੱਪੜੇ ਪਹਿਨ ਕੇ ਚੋਰੀ ਕਰਨ। ਉੱਥੇ ਉਹਨੂੰ ਪੁੱਛਦੇ ਆ, ਤੂੰ ਕੌਣ ਆ? ਉਹ ਕਹਿੰਦਾ ਮੈਂ ਚੋਰ ਆ। ਤੇ ਉਹ ਗਾਹੋਂ ਕਹਿੰਦੇ ਆ ਵੀ ਤੂੰ ਲੱਗਦਾ ਤਾਂ ਹੈ ਨਹੀਂ ਚੋਰ, ਐਵੇਂ ਨਾਲ ਸਿੱਧਾ ਕੋਈ ਕਿਵੇਂ ਬੋਲ ਦੂ ਵੀ ਚੋਰ ਆ? ਚੰਗੇ ਭਲੇ ਕੱਪੜੇ ਉਹਨੇ ਪਾਏ ਸੀ ਰਾਜਿਆਂ ਵਾਲੇ। ਤੇ ਉਹ ਕਹਿੰਦਾ ਚੱਲ ਤੂੰ ਗਾਹਾਂ ਜਾ, ਐਵੇਂ ਮਾਰੀ ਜਾਂਦਾ ਤੂੰ। ਤੇ ਉਹ ਗਾਹਾਂ ਜਾ ਕੇ ਸਿੱਧਾ ਉਹ ਖਜ਼ਾਨੇ ਵਾਲੇ ਕਮਰੇ 'ਚ ਚਲਾ ਜਾਂਦਾ ਜਿੱਥੇ ਖਜ਼ਾਨਾ ਪਿਆ ਹੁੰਦਾ। ਤੇ ਉਹ ਬਾਈ ਆਪਦਾ ਬੋਰੀਆਂ ਬੋਰੀਆਂ 'ਚ ਤੇ ਆਪਦਾ ਖਜ਼ਾਨਾ ਭਰਨ ਲੱਗ ਜਾਂਦਾ। ਤੇ ਉਹਨੇ ਖਜ਼ਾਨਾ ਭਰ ਲੈਂਦਾ ਤੇ ਉੱਥੇ ਉਹਨੂੰ ਭੁੱਖ ਲੱਗਦੀ ਆ ਤੇ ਉਹ ਨਾ ਆਲੇ ਵਿੱਚ ਇੱਕ ਚੁਰਨ ਜਿਹਾ ਪਿਆ ਹੁੰਦਾ ਤੇ ਉੱਥੇ ਉਹ ਚੁਰਨ ਖਾ ਲੈਂਦਾ ਗਾ ਤੇ ਉਹਦੇ 'ਚ ਹੁੰਦਾ ਨਮਕ। ਤੇ ਉਹਨੂੰ ਬਾਬੇ ਦੀ ਕਹੀ ਗੱਲ ਯਾਦ ਆ ਜਾਂਦੀ ਆ ਵੀ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਤੇ ਉੱਥੇ ਹੀ ਉਹ ਬੋਰੀਆਂ ਜਿੰਨਾ ਕੁਛ ਭਰਿਆ ਸੀ ਸੋਨਾ ਸੋਨਾ ਛੱਡ ਕੇ ਤੇ ਵਾਪਸ ਆਪਦੇ ਘਰ ਨੂੰ ਆ ਜਾਂਦਾ। ਤੇ ਅਗਲੇ ਦਿਨ ਉੱਥੇ ਹੁੰਦਾ ਕੀ ਆ ਵੀ ਜਿੱਥੇ ਉਹਦੇ ਬੋਰੀਆਂ ਭਰੀਆਂ ਪਈਆਂ ਸੀ, ਉਹ ਕਹਿੰਦੇ ਵੀ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਸਾਰੇ ਚੋਰ ਇਕੱਠੇ ਕਰ ਲਏ ਉੱਥੋਂ ਦੇ ਜਿਹੜੀ ਸੀ ਪਿੰਡ ਦੇ। ਤੇ ਉਹਨਾਂ ਨੂੰ ਫਿਰ ਜਦੋਂ ਲਿਆਂਦਾ ਰਾਜੇ ਕੋਲੇ ਤੇ ਉਹਨਾਂ ਨੂੰ ਕੁੱਟਮਾਰ ਉਹਨਾਂ ਦੀ ਬਹੁਤ ਜ਼ਿਆਦਾ ਕੀਤੀ ਤੇ ਵੀ ਦੱਸੋ ਵੀ ਕੌਣ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਸੀ। ਤੇ ਇਹ ਖਬਰ ਭੂਮੀਏ ਨੂੰ ਹੋ ਗਈ ਵੀ ਗਰੀਬ ਮਾਰ ਹੋ ਰਹੀ ਹੈ, ਵੀ ਬਾਬੇ ਨੇ ਕਿਹਾ ਸੀ ਕਿਸੇ ਨਾਲ ਗਰੀਬ ਮਾਰ ਨਾ ਹੋਵੇ। ਤੇ ਭੂਮੀਆ ਭੱਜ ਕੇ ਰਾਜੇ ਦੇ ਕੋਲ ਗਿਆ। ਫਿਰ ਰਾਜੇ ਦੇ ਮਹਿਲ ਵਿੱਚ ਜਾਂਦਾ, ਉੱਥੇ ਜਾ ਕੇ ਰਾਜੇ ਸਾਹਿਬ ਨੂੰ ਕਹਿੰਦਾ ਵੀ ਇਹ ਚੋਰੀ ਇਹਨਾਂ ਨੇ ਨਹੀਂ ਕੀਤੀ, ਇਹ ਬੇਕਸੂਰ ਆ, ਇਹਨਾਂ ਨੂੰ ਛੱਡ ਦਿਓ। ਤੇ ਇਹ ਕਹਿੰਦਾ ਚੋਰੀ ਮੈਂ ਕਰਦਾ ਸੀ। ਅੱਛਾ, ਰਾਜਾ ਕਹਿੰਦਾ ਤੂੰ ਖੁਦ ਚੱਲ ਕੇ ਆਇਆ, ਇਹ ਤੈਨੂੰ ਡਰ ਨਹੀਂ ਲੱਗਦਾ? ਉਹ ਕਹਿੰਦਾ ਨਹੀਂ ਜੀ, ਕਹਿੰਦਾ ਮੈਂ ਸੱਚ ਬੋਲਣਾ ਗਾ ਤੇ ਮੈਂ ਨਾ ਕਹਿੰਦਾ ਚੋਰੀ ਕਰਦਾ ਤੇ ਤੁਹਾਡਾ ਨਮਕ ਖਾ ਲਿਆ ਸੀ, ਤਾਂ ਕਰਕੇ ਵੀ ਮੈਂ ਤੁਹਾਡਾ ਨਮਕ ਹਰਾਮ ਨਹੀਂ ਕਰਦਾ। ਰਾਜਾ ਕਹਿੰਦਾ ਵਾਹ ਬਈ ਵਾਹ, ਇਹੋ ਜਿਹਾ ਚੋਰ ਕਹਿੰਦਾ ਮੈਂ ਅੱਜ ਤੱਕ ਨਹੀਂ ਵੇਖਿਆ ਗਾ। ਤੇ ਕਹਿੰਦਾ ਫਿਰ ਤੂੰ ਇੱਥੇ ਕਾਹਤੋਂ ਆਇਆ? ਕਹਿੰਦਾ ਮੈਂ ਗਰੀਬ ਮਾਰ ਹੁੰਦੀ ਨਹੀਂ ਵੇਖ ਸਕਦਾ, ਕਹਿੰਦਾ ਮੇਰੇ ਬਾਬੇ ਨੇ ਮੈਨੂੰ ਇਹ ਤਿੰਨ ਗੱਲਾਂ ਦੱਸੀਆਂ ਸੀ ਤੇ ਕਹਿੰਦਾ ਇਹ ਗੱਲਾਂ ਹੁਣ ਮੈਂ ਪੂਰੀਆਂ ਕੀਤੀਆਂ ਬਾਬੇ ਦੀਆਂ। ਰਾਜਾ ਕਹਿੰਦਾ ਤੇਰਾ ਕੌਣ ਆ ਬਾਬਾ ਇਹੋ ਜਿਹਾ ਵੀ ਜਿਹੜਾ ਤੈਨੂੰ ਇਸ ਚੋਰ ਨੂੰ ਇਹੋ ਜਿਹੇ ਰਾਹ ਤੇ, ਚੰਗੇ ਰਾਹ ਤੇ ਪਾਤਾ? ਤੇ ਉਹ ਕਹਿੰਦਾ ਵੀ ਮੇਰਾ ਬਾਬਾ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ। ਬਈ ਉਹ ਰਾਜਾ ਸੁਣ ਕੇ ਧੰਨ ਧੰਨ ਹੋ ਗਿਆ, ਕਹਿੰਦਾ ਵਾਹ ਬਈ ਵਾਹ, ਤੈਨੂੰ ਚੋਰ ਨੂੰ ਕਿੰਨੇ ਸੋਹਣੇ ਰਸਤੇ ਪਾਤਾ ਬਾਬੇ ਨੇ। ਤੇ ਉਹ ਰਾਜੇ ਨੇ ਕੀ ਕੀਤਾ, ਕਹਿੰਦਾ ਤੇਰੀ ਜਗ੍ਹਾ ਕਹਿੰਦਾ ਇੱਥੇ ਨਹੀਂ ਗੀ, ਕਹਿੰਦਾ ਆਪਦੇ ਵਜ਼ੀਰ ਨੂੰ ਕੁਰਸੀ ਤੋਂ ਉਠਾ ਕੇ ਤੇ ਉਹ ਵਜ਼ੀਰ ਵਾਲੀ ਕੁਰਸੀ ਤੇ ਉਹ ਚੋਰ ਨੂੰ ਬਹਾ ਤਾ। ਕਹਿੰਦਾ ਅੱਜ ਤੋਂ ਤੂੰ ਮੇਰਾ ਵਜ਼ੀਰ ਆ। ਕਹਿੰਦਾ ਬਹੁਤ ਜਣੇ ਆਏ, ਕਹਿੰਦਾ ਮੇਰਾ ਨਮਕ ਹਰਾਮ ਕਰ ਗਏ, ਪਰ ਮੈਂ ਪਹਿਲਾ ਬੰਦਾ ਵੇਖਿਆ ਐਡਾ ਸੱਚਾ ਸੁੱਚਾ। ਕਹਿੰਦਾ ਅੱਜ ਤੋਂ ਤੂੰ ਮੇਰਾ ਵਜ਼ੀਰ ਆ। ਵੇਖੋ, ਸੱਚੇ ਰਾਹ ਤੇ ਚੱਲਣ ਵਾਲਾ ਕਦੇ ਵੀ ਉਹ ਨਹੀਂ ਹੁੰਦਾ, ਹਾਰਦਾ ਨਹੀਂ ਗਾ। ਤੇ ਸੱਚੇ ਰਾਹ ਤੇ ਹਮੇਸ਼ਾ ਚੱਲਣਾ ਚਾਹੀਦਾ। ਧੰਨਵਾਦ ਜੀ। ਕਿਵੇਂ ਲੱਗੀ ਗੱਲ ਤੇ ਲਾਈਕ ਸਬਸਕ੍ਰਾਈਬ ਕਰ ਦਿਓ।